ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਆਉਣ ਦੀ ਸਾਲਾਨਾ ਜਾਦਨ ਮੁੱਖ ਰੱਖਦੇ ਆ ਸਾਲਾਨਾ ਸਵਾ ਮਿਤੀ 22 23 24 ਦਸੰਬਰ 8 9 ਤੇ 10 ਨੂੰ ਮਨਾਈ ਜਾ ਰਹੀ ਹੈ ਸੋ ਇਸ ਦੇ ਸੰਬੰਧ ਵਿੱਚ 21 ਦਸੰਬਰ ਨੂੰ ਜੋ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਗੱਤਕੇ ਦੇ ਮੁਕਾਬਲੇ ਹੋ ਰਹੇ ਹਨ ਤੇ 22 ਦਸੰਬਰ ਨੂੰ ਗੁਰਦੁਆਰਾ ਸ੍ਰੀ ਝਾੜ ਸਾਹਿਬ ਤੋਂ ਸਵੇਰੇ 9 ਵਜੇ ਨਗਰ ਕੀਰਤਨ ਆਰੰਭ ਹੋਵੇਗਾ ਜੋ ਵੱਖ-ਵੱਖ ਪੜਾਵਾਂ ਦੇ ਵਿੱਚ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਸੰਪੂਰਨ ਹੋਵੇਗਾ 23 ਦਸੰਬਰ ਸਵੇਰੇ 10 ਵਜੇ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਹਾਲ ਦੇ ਅੰਦਰ ਦੀਵਾਨ ਆਰੰਭ ਹੋਣਗੇ ਜੋ ਸਾਰਾ ਦਿਨ ਸਾਰੀ ਰਾਤ ਚੱਲਣਗੇ ਔਰ ਇਸੇ ਲਈ ਦਿੱਤਾ ਹੈ ਤੇ 23 ਦਸੰਬਰ ਰਾਤ ਨੂੰ 6 ਤੋਂ 10 ਵਜੇ ਤੱਕ ਇੱਕ ਵਿਸ਼ੇਸ਼ ਗੁਰਮਤ ਸਮਾਗਮ ਸਫਰੇ ਸਤਕ ਦੇ ਤਹਿਤ ਪੰਥ ਪ੍ਰਸਿੱਧ ਕੀਰਤਨੀ ਜਥੇ ਪਹੁੰਚਣਗੇ ਔਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਪੰਥ ਪ੍ਰਸਿੱਧ ਕਥਾਵਾਚਕ ਉਹ ਵੀ ਹਾਜ਼ਰੀ ਭਰਨਗੇ ਇਸੇ ਤਰ੍ਹਾਂ 24 ਦਸੰਬਰ ਨੂੰ ਫਿਰ ਸਵੇਰੇ 10 ਵਜੇ ਦੇ ਕਰੀਬ ਨਗਰ ਕੀਰਤਨ ਜਿਹੜਾ ਉਹ ਆਰੰਭ ਹੋਵੇਗਾ ਜੀ ਗੁਰਦੁਆਰਾ ਚੰਨ ਕਮਲ ਸਾਹਿਬ ਤੋਂ ਤੇ ਸ਼ਹਿਰ ਦੇ ਵੱਖ-ਵੱਖ ਗੁਰਦੁਆਮਾਂ ਦੇ ਵਿੱਚੋਂ ਹੁੰਦਾ ਹੋਇਆ ਵਾਪਸ ਉਹਦੀ ਸ਼ਾਮ ਨੂੰ ਸਮਾਪਤੀ ਹੋਵੇਗੀ ਔਰ 24 ਦਸੰਬਰ ਨੂੰ ਸ਼ਾਮ ਨੂੰ ਹੀ ਗੁਰਦੁਆਰਾ ਗਨੇਖਾ ਨਵੀਂ ਖਾਂ ਵਿਖੇ ਸਫਰੇ ਸਦਕਾ ਦਾ ਦੂਸਰਾ ਪੜਾਅ ਹੋਵੇਗਾ ਜਿਹਦੇ ਵਿੱਚ ਦਰਬਾਰ ਸਾਹਿਬ ਤੋਂ ਕੀਰਤਨ ਜਿੱਥੇ ਪੰਥ ਪ੍ਰਸਿੱਧ ਕੀਰਤਨੀ ਜਤੇ ਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਉਚੇਚੇ ਤੌਰ ਤੇ ਪਹੁੰਚਣਗੇ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਨਗਰ ਕੀਰਤਨਾਂ ਦੇ ਵਿੱਚ ਆਪ ਜੀਆਂ ਨੇ ਵੱਧ ਚੜ ਕੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰਨੀਆਂ ਨੇ ਤੇ ਉੱਥੇ ਅਸੀਂ ਇਹ ਵੀ ਬੇਨਤੀ ਕਰਨੀ ਚਾਹਾਂਗੇ ਵੀ ਇਹ ਸਲਾਨਾ ਸਭਾ ਨੂੰ ਮੁੱਖ ਰੱਖ ਕੇ ਪ੍ਰਸ਼ਾਸਨ ਜਿਹੜਾ ਹੈ ਉਹ ਇਲਾਕੇ ਦੀਆਂ ਮੀਟ ਦੀਆਂ ਤੇ ਸ਼ਰਾਬ ਦੀਆਂ ਦੁਕਾਨਾਂ ਨੂੰ ਬੰਦ ਕਰਵਾਵੇ ਤਾਂ ਜੋ ਸੰਗਤਾਂ ਜੋ ਭਾਵਨਾਵਾਂ ਦੇ ਨਾਲ ਇੱਥੇ ਪਹੁੰਚ ਰਹੀਆਂ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਕੋਈ ਠੇਸ ਨਾ ਪਹੁੰਚੇ ਤੇ ਨਾਲ ਹੀ ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ ਜਿੰਨੀਆਂ ਸੰਗਤਾਂ ਇਸ ਪਵਿੱਤਰ ਸਾਂਤੇ ਨਾਲ ਸੁਭਾਵਾਂ ਦੇ ਵਿੱਚ ਪਹੁੰਚ ਰਹੀਆਂ ਨੇ ਉਹ ਸਾਦੇ ਲਿਵਾਸ ਪਾ ਕੇ ਕੋਸ਼ਿਸ਼ ਕਰੋ ਜੀ ਆਪਾਂ ਗਹਿਣੇ ਗੱਟਿਆਂ ਤੋਂ ਗਰੇਜ ਕਰੀਏ ਕਿਉਂਕਿ ਚੋਰੀ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਨੇ ਤੇ ਨਾਲ ਆਪਣੇ ਕੀਮਤੀ ਸਮਾਨ ਮੋਬਾਈਲ ਪਰਸ ਆਦਿਕ ਦਾ ਵੀ ਧਿਆਨ ਰੱਖੋ ਤੇ ਕਾਰ ਹੋਵੇ ਸਕੂਟਰ ਹੋਵੇ ਜਿੱਥੇ ਪਾਰਕਿੰਗ ਦੀ ਥਾਂ ਬਣੀ ਹੋਈ ਹੈ ਆਪ ਜਿਹਨੇ ਪਾਰਕਿੰਗ ਵਾਲੀ ਜਗ੍ਹਾ ਤੇ ਹੀ ਪਾਰਕ ਕਰਨਾ ਹੈ ਕਿਉਂਕਿ ਬਾਅਦ ਵਿੱਚ ਨੁਕਸਾਨ ਹੁੰਦਾ ਤੇ ਅਸੀਂ ਸਾਰੇ ਫਿਰ ਬਹੁਤ ਦੁਖੀ ਹੁੰਨੇ ਆ ਤੇ ਨਾਲ ਹੀ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਇਹਨਾਂ ਅਸਾਨਾਂ ਤੇ ਪਹੁੰਚਣਾ ਹੈ ਹੁੱਲੜਵਾਜੀ ਤੋਂ ਆਪਾਂ ਨੇ ਗੁਰੇਜ ਕਰਨਾ ਹੈ ਗੁਰੂ ਪ੍ਰੇਮ ਗੁਰੂ ਭਰੋਸਾ ਦਿਲ ਵਿੱਚ ਭਰ ਕੇ ਸਦਕ ਨੂੰ ਆਪਾਂ ਪਰਪੱਕ ਕਰਦੇ ਹੋਏ ਇੱਥੋਂ ਸਬਕ ਲੈ ਕੇ ਜਾਣਾ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇਹਨਾਂ ਸੁਭਾਵਾਂ ਦੇ ਵਿੱਚ ਜੋੜ ਮੇਲਿਆ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ ਆਪ ਜੀ ਤਨ ਮਨ ਧੰਦੇ ਨਾਲ ਸੇਵਾ ਕਰਕੇ ਸਹਿਯੋਗ ਕਰਕੇ ਹਾਜ਼ਰੀਆਂ ਭਰ ਕੇ ਗੁਰੂ ਮਾਹ ਦਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਭ ਤੁਸੀਂ ਪ੍ਰਬੰਧ ਦੇਖਿਆ ਜਿੱਦਾਂ ਲੱਗਿਆ ਹਾਂਜੀ ਅਸੀਂ ਅੱਜ ਪਹੁੰਚੇ ਇੱਥੇ ਗੁਰੂ ਘਰ ਇੱਥੇ ਪ੍ਰਬੰਧਕ ਕਮੇਟੀ ਨਾਲ ਅਸੀਂ ਮੀਟਿੰਗ ਕਰੀਆ ਜੈਜਾ ਲਿਆ ਤੇ ਨਾਲ-ਨਾਲ ਅਸੀਂ ਜਿਹੜੇ ਇੱਥੇ 40 ਦੇ ਕਰੀਬ ਸੀਸੀ ਕੈਮਰੇ ਨੇ ਤੇ ਇਸ ਤੋਂ ਇਲਾਵਾ ਅਸੀਂ 100 ਦੇ ਕਰੀਬ ਹੋਰ ਸੀਸੀ ਕੈਮਰੇ ਲਗਾਵਾਂਗੇ ਤੇ ਸਿੱਖ ਸੰਗਤਾਂ ਨੂੰ ਅਪੀਲ ਹੈ ਸਾਡੀ ਵੀ ਮर्यादा ਵਿੱਚ ਰਹਿ ਕੇ ਇੱਥੇ ਮੱਥਾ ਟੇਕਣ ਜਿਹੜੇ ਕੋਈ ਵੀ ਨੌਜਵਾਨ ਨੇ ਉਹ ਕੋਈ ਹੁੱਲੜਵਾਜੀ ਨਾ ਕਰਨ ਤੇ ਬਕਾਇਦਾ ਪਾਰਕਿੰਗ ਦਾ ਪ੍ਰਬੰਧ ਕਰਿਆ ਗਿਆ ਉਸ ਜਗ੍ਹਾ ਤੇ ਆਪਦੇ ਵਹੀਕਲ ਕਢਾਉਣ ਤੇ ਹੋਰ ਬੀਬੀਆਂ ਨੂੰ ਬੇਨਤੀ ਆ ਵੀ ਗਹਿਣਾ ਗੱਟੇ ਤੋਂ ਗਰੇਜ ਕਰਨ ਤਾਂ ਜੋ ਅੱਗੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ ਸਾਡੇ ਕਰੀਬ 100 ਦੇ ਕਰੀਬ ਅਸੀਂ ਸੀਸੀ ਕੈਮਰਾ ਲਗਾਇਆ ਇੱਥੇ ਪ੍ਰਬੰਧ ਕਰਿਆ 2 ਤੋਂ 250 ਕਰਮਚਾਰੀ ਹਰ ਵਕਤ ਇੱਥੇ ਡਿਊਟੀ ਤੇ ਤਨਾਤ ਰਹਿਣਗੇ ਜੀ ਹਾਂਜੀ